ਵੇ ਭੋਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪੰਜਾਬੀਓ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਅਸੀਂ ਪੰਜਾਬ ਪੰਜਾਬੀਤ ਬਚਾਓ ਯਾਤਰਾ ਲੈ ਕੇ ਤੁਰੇ ਹੋਏ ਆ ਪੰਜਾਬ ਦੇ ਪਿੰਡਾਂ 'ਚ ਹੁਣ ਵੀ ਅਸੀਂ ਰਾਤ ਨੂੰ ਕਿਸੇ ਪਿੰਡ 'ਚ ਖੜੇ ਆ ਤੁਹਾਡੇ ਨਾਲ ਦੋ ਗੱਲਾਂ ਕਰਨੀਆਂ ਨੇ ਸਾਂਝੀਆਂ ਧਿਆਨ ਨਾਲ ਮੇਰਾ ਵੀਰ ਸੁਣ ਲਿਓ ਵੀ ਪੰਜਾਬ 'ਚ ਹੋ ਕੀ ਰਿਹਾ ਪਹਿਲੀ ਗੱਲ ਤਾਂ ਸਰਦਾਰ ਸਕਪਾਲ ਸਿੰਘ ਖਹਿਰਾ ਉਹਨਾਂ ਨੇ ਬਹੁਤ ਵੱਡਾ ਇਕੱਠ ਜਿਹੜਾ ਕੱਲ ਨੂੰ ਉਹਨਾਂ ਨੇ ਆਪਣੇ ਪਿੰਡ ਰਾਮਗੜ ਕਪੂਰਥਲਾ ਦੇ ਵਿੱਚ ਰੱਖਿਆ ਸਾਰੇ ਭਰਾਵਾਂ ਨੂੰ ਪੰਜਾਬੀਆਂ ਨੂੰ ਅਪੀਲ ਹੈ ਮਾਮਾ ਨੂੰ ਭੈਣਾਂ ਨੂੰ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਕਿ ਸਾਨੂੰ ਉਹ ਜੋਦੇ ਦਾ ਸਾਥ ਦੇਣਾ ਚਾਹੀਦਾ ਜਿਹੜਾ ਆਪਦੀ ਪਾਰਟੀ ਤੋ ਉੱਪਰ ਉੱਠ ਕੇ ਆਪਦੀ ਪਾਰਟੀ ਦੀਆਂ ਜਿਹੜੀਆਂ ਹਦਾਇਤਾਂ ਨੇ ਗਾਈਡਲਾਈਨ ਨੇ ਉਦੋਂ ਉੱਪਰ ਉੱਠ ਕੇ ਉਸ ਇਨਸਾਨ ਨੇ ਹਮੇਸ਼ਾ ਪੰਜਾਬ ਦੀ ਗੱਲ ਕੀਤੀ ਐ ਚਾਹੇ ਸਾਡੇ ਮੁੰਡਿਆਂ ਨੂੰ ਯੂਪੀਏ ਲਾਇਆ ਚਾਹੇ ਐਨਐਸਏ ਲਾਇਆ ਚਾਹੇ ਕਿ ਹੋਰ ਥੱਕੇ ਹੋਏ ਪੰਜਾਬ ਦੇ ਨਾਲ ਹਮੇਸ਼ਾ ਉਹਨੇ ਬੰਦੇ ਨੇ ਉਸ ਇਨਸਾਨ ਨੇ ਕੋਈ ਪਰਵਾਹ ਨਹੀਂ ਕੀਤੀ ਕਿਸੇ ਪਾਰਟੀ ਦੀ ਪਰ ਉਹਨੇ ਬੰਦੇ ਨੇ ਪੰਜਾਬ ਦੇ ਹੱਕ 'ਚ ਬੋਲਿਆ ਉਹਦਾ ਖਮਿਆਜਾ ਉਸ ਇਨਸਾਨ ਨੂੰ ਇਹ ਭੁਗਤਣਾ ਪਿਆ ਯਾ ਭਵੰਤ ਸਿੰਘ ਸਰਕਾਰ ਨੇ 4 4.5 ਮਹੀਨੇ ਉਹਦੇ ਅੰਦਰ ਲਵਾਏ ਆ ਬਿਨਾਂ ਗੱਲ ਤੋਂ ਝੂਠੇ ਮੁਕੱਦਮਿਆਂ ਦੇ ਵਿੱਚ ਤੇ ਹਲੇ ਵੀ ਉਹਦੇ ਖਿਲਾਫ ਹਾਈ ਕੋਰਟ ਦੇ ਵਿੱਚੋਂ ਜਿਹੜੀ ਉਹਦੀ ਜ਼ਮਾਨਤ ਹੋਈ ਸੀਗੀ ਉਹਨੂੰ ਰੱਦ ਕਰਾਉਣ ਦੇ ਲਈ ਸੁਪਰੀਮ ਕੋਰਟ ਗਏ ਸੀ ਪਰ ਸੁਪਰੀਮ ਕੋਰਟ ਨੇ ਇਹਨਾਂ ਨੂੰ ਲਾਹ ਪਾ ਕਰਕੇ ਨਾ ਦੀ ਮੋੜਿਆ ਉੱਥੋਂ ਉਹਦੀ ਹਾਈ ਕੋਰਟ ਵਾਲੀ ਜ਼ਮਾਨਤ ਸੁਖਪਾਲ ਸਿੰਘ ਖੇਰੇ ਦੀ ਰੱਦ ਨਹੀਂ ਕੀਤੀ ਮੈਂ ਪੁੱਛਣਾ ਚਾਹੁੰਦਾ ਭਵੰਤ ਸਿੰਘ ਜਿੰਨੇ ਕਰੋੜਾਂ ਰੁਪਈਆ ਲੱਖਾਂ ਨਹੀਂ ਕਰੋੜਾਂ ਰੁਪਈਆ ਖੈਰੇ ਦੀ ਜ਼ਮਾਨਤ ਰੱਦ ਕਰਾਉਣ ਦੀ ਖਾਤਰ ਹਾਈ ਕੋਰਟ ਦੇ ਵਿੱਚੋਂ ਦਿੱਲੀੋਂ ਵਕੀਲ ਮਗਾਉਂਦੇ ਰਿਹਾ ਦਿੱਲੀੋਂ 5 ਕਰੋੜ ਰੁਪਈਆ ਚ ਵਕੀਲ ਪਿਆ 5 ਕਰੋੜ ਰੁਪਈਆ ਚ ਖੈਰੇ ਦੀ ਜ਼ਮਾਨਤ ਰੱਦ ਕਰਾਉਣ ਦੀ ਖਾਤਰ ਇੰਨਾ ਜ਼ੋਰ ਇੰਨਾ ਪੈਸਾ ਕਿਸੇ ਗਰੀਬ ਗੁਰਬੇ ਦਾ ਕੋਈ ਘਰ ਹੀ ਪਾ ਦੇ ਕਿਸੇ ਹਸਪਤਾਲ ਹੀ ਬਣਾ ਦੇ ਕੋਈ ਨਾਵੇਂ ਸਕੂਲ ਹੀ ਬਣਾ ਦੇ ਕੋਈ ਕਾਲਜਾਂ ਯੂਨੀਵਰਸਟੀਆਂ ਘੱਟ ਜਾ ਉਹ ਇੱਥੇ ਪੈਸਾ ਦੇ ਦੇ ਐਨਾ ਜੋਰ ਤੂੰ ਜਿਹੜਾ ਸੁਪਰੀਮ ਕੋਰਟ ਦੀ ਜਮਾਨਤ ਰਾਦ ਕਰਾਉਣ ਨੂੰ ਗਿਆ ਐਨਾ ਜੋਰ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਉਤੇ ਲਾ ਦੇ ਉਹ ਇਨਸਾਫ ਤੇ ਲਾ ਦੇ ਐਨਾ ਜੋਰ ਚਿੱਟਾ ਰੋਕਣ ਦੀ ਲਾ ਦੇ ਜਿੰਨਾ ਜੋਰ ਤੂੰ ਲੋਕਾਂ ਦੀ ਆਵਾਜ਼ ਦੱਬਣ ਤੇ ਹੋਇਆ ਵਾ ਜਿਹੜਾ ਬੰਦਾ ਅੱਜ ਪੰਜਾਬ ਦੀ ਗੱਲ ਕਰਦਾ ਹੈ ਉਹ ਹਰ ਬੰਦਾ ਤੁਸੀਂ ਮਰਵਾਉਣ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਜੇਲ੍ਹਾਂ ਦੇ ਵਿੱਚ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਜੋ ਖਰੇ ਨਾਲ ਬਾਪੜਿਆ ਜੇਲ੍ਹ ਦੇ ਵਿੱਚ ਕਿਵੇਂ ਉਹਨੂੰ ਜਲੀਲ ਕੀਤਾ ਗਿਆ ਕਿਵੇਂ ਠੱਠ ਕੀਤਾ ਗਿਆ ਉਸ ਇਨਸਾਨ ਨੂੰ ਪੰਜਾਬ ਦੇ ਲੋਕੋ ਤੁਹਾਡਾ ਫਰਜ਼ ਬਣਦਾ ਬਾਈ ਓਏ ਬਹੁਤ ਥੋੜੇ ਬੰਦੇ ਰਹਿ ਗਏ ਬਹੁਤ ਥੋੜੇ ਬੰਦੇ ਕੋਈ ਬੰਦਾ ਨਹੀਂ ਇੱਥੇ ਰਹਿਣਾ ਬੋਲਣ ਵਾਲਾ ਕੋਈ ਬੰਦਾ ਛੱਡਣਾ ਨਹੀਂ ਇਹਨਾਂ ਨੂੰ ਯਾਦ ਰੱਖਿਓ ਜੀ ਆਈ ਕੁੰਡੇ ਘਰਾਂ ਦੇ ਲਾ ਕੇ ਤੇ ਘਰਾਂ 'ਚ ਬੜੇ ਬੈਠੇ ਰਹੇ ਅੱਜ ਦੀ ਗੱਲ ਆ ਭਾਨਾ ਸਿੱਧੂ ਸਾਡੀ ਯਾਤਰਾ ਤੁਰੀ ਨੂੰ ਅੱਜ 7ਵਾਂ ਦਿਨ ਹੈ। ਭਾਣਾ ਸਿੱਧੂ ਸਾਡਾ ਮਿੱਤਰ ਜਿਹੜਾ ਸਾਡੀ ਯਾਤਰਾ ਦੇ ਵਿੱਚ ਸ਼ਾਮਲ ਸੀਗਾ ਉਸ ਇਨਸਾਨ ਨੂੰ ਸਾਡੀ ਯਾਤਰਾ 'ਚ ਖੜਲ ਪਾਉਣ ਦੀ ਖਾਤਰ ਮੈਂ ਪਹਿਲੇ ਦਿਨ ਇਹ ਗੱਲ ਕਹੀ ਸੀ ਕਿ ਕਿਸੇ ਵੀ ਤਰੀਕੇ ਨਾਲ ਇਹ ਸਾਡੀ ਯਾਤਰਾ ਨੂੰ ਰੋਕਣ ਦੀ ਕੋਸ਼ਿਸ਼ ਕਰਨਗੇ ਚਾਹੇ ਸਾਡੇ ਤੇ ਝੂਠਾ ਮੁਕੱਦਮਾ ਦੇਣ ਜਾਂ ਕੋਈ ਹੋਰ ਇਹ ਗੜਬੜ ਕਰਨ ਆਪਣੇ ਵਿੱਚ ਬੰਦੇ ਬਾਹਰ ਨਾ ਕੋਈ ਹਮਲਾ ਕਰਾਉਣ ਕੋਈ ਇਹ ਕਾਰਵਾਈ ਕਰ ਸਕਦੇ ਆ ਸੋ ਅੱਜ ਆ ਸਾਹਮਣੇ ਆ ਗਈ ਭਾਨਾ ਸਿੱਧੂ ਨੂੰ ਸਾਡੇ ਕੋਲ ਇਥੇ ਬੋਲ ਕੇ ਗਿਆ ਵਾਪਸ ਪਿੰਡ ਨੂੰ ਭਾਨਾ ਸਿੱਧੂ ਨੂੰ ਲੁਧਿਆਣਾ ਪਹੁੰਚਾ ਕੇ ਲੈ ਗਈ ਆ ਸੋ ਅਸੀਂ ਪਤਾ ਕਰਾਇਆ ਪਤਾ ਕੀਤਾ ਵੀ ਭਾਈ ਭਾਨਾ ਕਿੱਥੇ ਲੈ ਗਏ ਆ ਕਹਿੰਦੇ ਜੀ ਲੁਧਿਆਣੇ ਇਹਦੇ ਉੱਤੇ ਕੋਈ ਮੁਕੱਦਮਾ ਦਰਜ ਹੈ ਅਸੀਂ ਪੁੱਛਿਆ ਮੁਕੱਦਮਾ ਕਾਹਦਾ ਦਰਜ ਹੈ ਕਹਿੰਦੇ ਮੁਕੱਦਮਾ ਦਰਜਾ ਪਾਨਾ ਸਿੱਧੂ ਦੇ ਉੱਤੇ ਕਿਸੇ ਏਜੰਟ ਨੇ ਇਹਦੇ ਖਿਲਾਫ ਦਰਖਾਸਤ ਦਿੱਤੀ ਐ ਹੱਦ ਹੋ ਗਈ ਯਾਰ ਪਾਨਾ ਰੜਕਦਾ ਸੀ ਇਹ ਸਰਕਾਰ ਦੀ ਅੱਖਾਂ 'ਚ ਕਿਉਂਕਿ ਇੰਨਾ ਦਿਖਾ ਆ ਜਿਹੜੇ ਏਜੰਟ ਨੇ ਠੱਗੀਆਂ ਮਾਰਦੇ ਨੇ ਇਹਨਾਂ ਨਾਲ ਮਿਲੀਭੁਗਤਾ ਸਰਕਾਰਾਂ ਦੀ ਪੰਜਾਬ ਦੇ ਲੋਕਾਂ ਦਾ ਅਰਬਾਂ ਖਰਬਾਂ ਰੁਪਈਆ ਏਜੰਟ ਠੱਗ ਕੇ ਘਰਾਂ 'ਚ ਬੈਠੇ ਕੋਈ ਨਹੀਂ ਬੁਲਾਉਂਦਾ ਇਹਨਾਂ ਨੂੰ ਕੋਈ ਬੰਦਾ ਜਾਂਦਾ ਦਰਖਾਸਤ ਦੇਣ ਕੋਈ ਬੰਦਾ ਪੁਲਿਸ ਕੋਲੇ ਜਾਂਦਾ ਕੋਈ ਬੰਦਾ ਐਮਐਲਏ ਮੰਤਰੀ ਕੋਲ ਜਾਂਦਾ ਵੀ ਫਲਾਨਾ ਏਜੰਟ ਸਾਡੇ ਨਾਲ ਇੰਨੀ ਠੱਗੀ ਮਾਰ ਗਿਆ ਕਿ ਇਹਨਾਂ 50 ਲੱਖ ਦੀ ਠੱਗੀ ਹੈ ਕਿ ਇਹਨਾਂ 20 ਲੱਖ ਦੀ ਠੱਗੀ ਹੈ ਕਿ ਇਹਨਾਂ 70 ਲੱਖ ਦੀ ਠੱਗੀ ਹੈ ਏਕੇ ਏਕੇ ਏਜੰਟ ਕਈ ਕਈ ਕਰੋੜਾ ਰੁਪਇਆ ਠੱਗੀ ਮਾਰੀ ਬੈਠੇ ਪੰਜਾਬ ਦੇ ਲੋਕਾਂ ਨਾਲ ਉਹ ਹੁਣ ਵੀ ਚੱਲ ਰਿਹਾ ਹੈ ਆ ਜਿਹੜੇ ਅਖੌਤੀ ਇਨਕਲਾਬੀ ਕਹਿੰਦੇ ਸੀ ਨਾ ਲੋਕਾਂ ਨੂੰ ਇਨਸਾਫ ਦੇਵਾਂਗੇ ਉੱਠ ਗਿਆ ਅੱਜ ਵੀ ਇਹਨੇ ਦੌਰ ਚੱਲ ਰਹੀਆਂ ਨੇ ਉਹ ਜੇ ਭਾਨੇ ਸਿੱਧੂ ਨੇ ਲੱਖਾਂ ਰੁਪਿਆ ਲੱਖਾਂ ਰੁਪਿਆ ਏਜੰਟਾਂ ਤੋਂ ਲੋਕਾਂ ਦਾ ਵਾਪਸ ਕਰਾਇਆ ਕੀ ਮਾੜਾ ਕਰ ਰਿਹਾ ਸੀ ਬਾਈ ਅਸੀਂ ਮਰਦਿਆ ਸਾਡਾ ਮਿੱਤਰ ਆ ਕਈ ਮੇਰੇ ਮਿੱਤਰ ਮੈਨੂੰ ਫੋਨ ਕਰਦੇ ਆ ਕਿ ਭਾਨਾ ਬੋਲਦਾ ਸਹੀ ਨਹੀਂ ਭਾਨਾ ਇਹਨੂੰ ਬੋਲਣ ਦੀ ਅਕਲ ਨਹੀਂ ਮੈਂ ਮੰਨਦਾ ਭਾਨਾ ਕਈ ਵਾਰੀ ਜਜ਼ਬਾਤੀ ਹੋ ਕੇ ਵੱਧ ਘੱਟ ਬੋਲ ਜਾਂਦਾ ਪਰ ਉਹ ਦਿਲ ਦਾ ਸਾਫ਼ ਬੰਦਾ ਮੈਂ ਸਮਝਾਉਂਦਾ ਵੀ ਰਹਿਣਾ ਮੈਂ ਭਾਨਿਆ ਤੈਨੂੰ ਪਤਾ ਨਹੀਂ ਲੱਗਦਾ ਕਈ ਵਾਰੀ ਤੂੰ ਗੁੱਸੇ 'ਚ ਕੋਈ ਗੱਲ ਇਹ ਜੀ ਬੋਲ ਜਾਂਦਾ ਹੈ ਉਹ ਗੱਲ ਲੋਕਾਂ ਨੂੰ ਦੁੱਖਦੀ ਹੈ ਗੱਲ ਨੂੰ ਸਲੀਕੇ ਤਰੀਕੇ ਨਾਲ ਰੱਖਿਆ ਕਰ ਦਲੀਲ ਨਾਲ ਗੱਲ ਆਪਣੀ ਰੱਖਿਆ ਕਰ ਪਰ ਉਸ ਇਨਸਾਨ ਤੇ ਅੱਜ ਕਿਸੇ ਏਜੰਟ ਵੱਲੋਂ ਦਰਖਾਹ ਦਿੱਤੀ ਗਈ ਤੇ ਸੁਣਨ ਚ ਆਇਆ ਵੀ 354 ਦਾ ਕੋਈ ਮੁਕੱਦਮਾ ਲੁਧਿਆਣੇ ਦੇ ਵਿੱਚ ਦਰਜ ਕਰਕੇ ਅੱਜ ਉਹਨੂੰ ਸਾਡੀ ਯਾਤਰਾ ਤੋਂ ਵਾਪਸ ਆਉਂਦੇ ਨੂੰ ਚੱਕ ਕੇ ਉਹ ਲੁਧਿਆਣੇ ਗ੍ਰਿਫਤਾਰੀ ਪਾ ਕੇ ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਧਾਰਾ ਉੱਤੇ ਜੜਨਗੇ ਪਤਾ ਨਹੀਂ ਉਹਨੂੰ ਕੋਈ ਹੋਰ ਕਿਸੇ ਤਰੀਕੇ ਨਾਲ ਉੱਥੇ ਜਲੀਲ ਕੀਤਾ ਜਾਊ ਦੀ ਕੁੱਟਮਾਰ ਕੀਤੀ ਜਾਂ ਕੀ ਕੀਤਾ ਜਾਊਗਾ ਇਹ ਹਲੇ ਪਤਾ ਲੱਗੂਗਾ ਜਿਵੇਂ ਕਿ ਬੰਦਾ ਪੰਜਾਬ ਦੇ ਲੋਕਾਂ ਨਾਲ ਖੜਦਾ ਕਿਸੇ ਪੰਜਾਬ ਦੇ ਲੋਕਾਂ ਦੇ ਕੰਮ ਆਉਂਦਾ ਕੁੱਤੀਆਂ ਵਸਾਉਣ ਦੀ ਗੱਲ ਕਰਦਾ ਕੋਈ ਅੰਟਾਂ ਤੋਂ ਪੈਸੇ ਵਾਸ ਕਰਾਉਣ ਦੀ ਗੱਲ ਕਰਦਾ ਉਹ ਸਰਕਾਰ ਨੂੰ ਰੜਕਦਾ ਲੋੜ ਕੀ ਆ ਸਾਡੇ ਵਰਗਿਆਂ ਨੂੰ ਪੰਜਾਬ 'ਚ ਨਿਕਲਣ ਦੀ ਲੋੜ ਕੀ ਆ ਭਾਨੇ ਵਰਗਿਆਂ ਨੂੰ ਏਜੰਟਾਂ ਤੋਂ ਨਾਲ ਏਜੰਟਾਂ ਨਾਲ ਦੁਸ਼ਮਣੀਆਂ ਪਾਉਂਦੇ ਨੇ ਇਹਨਾਂ ਕੋਲ ਅਰਬਾਂ ਰੁਪਇਆ ਕੱਲ ਨੂੰ ਦੇ ਗਏ ਜਿਹਨੂੰ ਮਰਜ਼ੀ 50000 ਗੋਲੀ ਮਰਵਾ ਦੇਣ ਜਿਹਦੇ ਮਰਜ਼ੀ ਭਾਨੇ ਵਰਗਿਆਂ ਕੇ ਹੋਰ ਦੇ ਪਰ ਨਹੀਂ ਫੇਰ ਵੀ ਉਹ ਇਨਸਾਨ ਆ ਰੋਜ਼ ਵੱਧਵਾ ਵਾਲੇ ਦਿਨ ਪਿੰਡ ਬੈਠਦਾ ਹੁੰਦਾ ਸੀਗਾ ਮੈਸਰੀਆਂ ਲਈ ਮੈਂ ਭਾਨਿਆਂ ਜਿਹੜਾ ਕੰਮ ਤੂੰ ਚਲਾਇਆ ਇਹ ਸਰਕਾਰਾਂ ਬਰਦਾਸ਼ਤ ਨਹੀਂ ਕਰਦੀਆਂ ਇਦਾਂ ਨਹੀਂ ਆਪ ਕਰਨਾ ਨਹੀਂ ਦੂਜੇ ਬੰਦੇ ਨੂੰ ਕਰਨ ਦੇਣਾ ਨਹੀਂ ਤੈਨੂੰ ਮੈਂ ਲਜਾਉਣ ਗਿਆ ਔਲ ਜਾਤਾ ਚੱਕ ਕੇ ਹੁਣ ਪੰਜਾਬ ਦੇ ਲੋਕੋ ਜਾਂ ਉਹ ਬੰਦੇ ਜਾਂ ਜਿਹੜੇ ਕਹਿੰਦੇ ਭਾਨਿਆਂ ਬਹੁਤ ਚੰਗਾ ਕੰਮ ਕਰ ਰਹੇ ਆ ਇਕੱਠੇ ਹੋਣਗੇ ਬਾਈ ਹੋਣਗੇ ਇਕੱਠੇ ਕਿਬਾਤ ਤੁਸੀਂ ਫੇਸਬੁਕ ਕਾ ਨੇ ਉੱਤੇ ਫੱਟੇ ਚੱਕਣ ਵਾਲੇ ਆ ਸ਼ੱਕ ਦੇ ਫੱਟੇ ਬਾਈ ਤੇਰੇ ਨਾਲ ਆ ਕੋਈ ਗੱਲ ਨਹੀਂ ਬਾਈ ਕੋਈ ਪਰਵਾਹ ਨਾ ਕਰੀਂ ਬਹੁਤ ਵਧੀਆ ਕੰਮ ਕਰ ਰਹੇ ਆ ਬਾਈ ਬਸ ਐਨੇ ਕਿ ਜੋਗਰੀ ਹੋਵੇਂਗੇ ਸੀ ਹੋਵੇਂ ਇਕੱਠੇ ਜੇ ਕੱਲ ਨੂੰ ਅਸੀਂ ਹੋਕਾ ਦੇਗੇ ਕੱਲ ਨੂੰ ਅਸੀਂ ਕੋਈ ਰੈਬੜੀ ਕਰਕੇ ਕਿਤੇ ਇਕੱਠ ਰੱਖੀ ਆਉਂਗੇ ਉਹ ਛੋਟਾ ਮਾਨਸ ਵਾਲਾ ਕਈ ਮਹੀਨੇ ਪਹਿਲਾਂ ਅੰਦਰ ਰੱਖਿਆ ਮੈਂ ਉਹਨੂੰ ਵੀ ਹੁਣੇ ਗੱਲ ਕਰਕੇ ਛੱਡਿਆ ਮੈਂ ਕਿਹਾ ਪਹਿਲਾਂ ਤੇਰੇ ਤੇ ਹਮਲਾ ਹੋਇਆ ਤਿੰਨ ਚਾਰ ਦਿਨ ਪਹਿਲਾਂ ਅੱਜ ਤੇਰੇ ਤੇ ਫੇਰ ਹਮਲਾ ਹੋਇਆ ਮੈਂ ਕਿਹਾ ਸਰਕਾਰ ਤੇਰੇ ਨਾਲ ਪੰਗਾ ਕਿਨਾ ਕਿਨਾ ਪਵਾਉਗੀ ਜਾਂ ਤੇੱਚੋ ਕੋਈ ਮਰਵਾ ਦੂ ਜਾਂ ਤੈਨੂੰ ਮਰਵਾ ਦੇਣਗੇ ਜਾਂ ਕੋਈ ਹੈ ਜਾਂ ਮਕਦਮਾ ਹੋ ਗਿਆ ਹੋ ਜੀ ਕੋਈ ਘਰਾਂ ਦੇ ਵਿੱਚ ਹੋ ਗਈ ਬੁਢੀ ਖੜੀ ਕਰ ਲੈਣਗੇ ਵੀ ਝੋਟੇ ਨੇ ਆ ਬੁਢੀ ਦੀ ਨੂੰ ਹੱਥ ਪਾ ਲਿਆ ਆ ਕੇ ਹੁਣ ਜਿੰਮਾ ਕਿਸੇ ਏਜੰਟ ਵੱਲੋਂ ਝੂਠਾ ਪਰਚਾ ਦਿੱਤਾ ਗਿਆ ਸਤੋ ਜੀ ਆਲੀ ਮਹਾਰਾਜ ਜੀ ਇਹ ਚੰਗੀਆਂ ਨਹੀਂ ਬਧਿੱਕੀਆਂ ਸੱਜਣਾ ਚੰਗੀਆਂ ਨਹੀਂ ਅਇਤੇ ਬਹੁਤ ਵੱਡੇ ਵੱਡੇ ਆ ਤੁਰ ਗਏ ਬਹੁਤ ਵੱਡੇ ਵੱਡੇ ਆ ਤੁਰ ਗਏ ਜਿਹੜੇ ਕਹਣਗੇ ਸਾਡੇ ਹੁਕਮ ਨਾਲ ਪੱਤਾ ਨਹੀਂ ਹਿਲਦਾ ਅਸੀਂ ਐ ਕਰਦੇ ਆਂਗੇ ਅਸੀਂ ਉਹ ਕਰਦੇ ਆਂਗੇ ਐ ਡੈਰੀਆਂ ਲਾਈਆਂ ਹੋਈਆਂ ਅਸੀਂ ਆਹ ਕੀਤਾ ਹੋਇਆ ਲੋਕਾਂ ਨੇ ਧੂੜ ਚਟਾਸੀ ਮਿੱਟੀ ਚ ਮਿਲਾਤੇ ਹੰਕਾਰ ਚੰਗਾ ਨਹੀਂ ਹੁੰਦਾ ਮੈਂ ਪਹਿਲਾਂ ਬਹੁਤ ਵਾਰੀ ਕਿ ਹੰਕਾਰ ਚੰਗਾ ਨਹੀਂ ਹੁੰਦਾ ਤੈਨੂੰ ਪੰਜਾਬ ਦੇ ਲੋਕਾਂ ਨੇ ਇਸ ਲਈ ਨਹੀਂ ਚੁਣਿਆ ਸੀ ਕਿ ਤੂੰ ਨਿੱਜੀ ਦੁਸ਼ਮਣੀਆਂ ਕੱਢੇ ਲੋਕਾਂ ਨਾਲ ਜਿਹੜੇ ਲੋਕ ਆਵਾਜ਼ ਬੁਲੰਦ ਕਰਦੇ ਆ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ ਤੂੰ ਕਹਿੰਦਾ ਰਿਹਾ ਕਿ ਅਸੀਂ ਲੋਕਾਂ ਨੂੰ ਬੋਲਣ ਲਾਇਆ ਅਸੀਂ ਲੋਕਾਂ ਨੂੰ ਸਵਾਲ ਜਵਾਬ ਕਰਨ ਵਾਲੇ ਬਣਾਇਆ ਅਸੀਂ ਲੋਕਾਂ ਨੂੰ ਲੀਡਰਾਂ ਅੱਗੇ ਯੁਰਤ ਪੈਦਾ ਕੀਤੇ ਲੋਕਾਂ ਦੇ ਅਸੀਂ ਲੀਡਰਾਂ ਅੱਗੇ ਲੋਕ ਅੱਜ ਅੱਜ ਬੋਲਦੇ ਆ ਤਾਂ ਅੱਜ ਕੋਈ ਬੋਲਦਾ ਬੰਦਾ ਯਾਰ ਕੋਈ ਪੰਜਾਬ ਦੀ ਗੱਲ ਕਰਦਾ ਕੋਈ ਪਾਣੀ ਦੀ ਕੋਈ ਬੋਲੀ ਦੀ ਮੇਰੇ ਵਰਗੇ ਦੇ ਉੱਤੇ ਪਤਾ ਨਹੀਂ ਕੀ ਕੀ ਦੂ ਹਲੇ ਕਰੇਗਾ ਕੋਸ਼ਿਸ਼ਾਂ ਕਰੇਗਾ ਸੋ ਸਾਰਿਆਂ ਨੂੰ ਮੇਰਾ ਵੀਰ ਬੇਨਤੀ ਆ ਬਾਈ ਅਜੇ ਲੈ ਰਾਇ ਕਰਨੀ ਹੈ ਸਾਨੂੰ ਪੂਰਾ ਵੀ ਨਹੀਂ ਪਤਾ ਹਲੇ ਮੈਨੂੰ ਰਾਹ ਕੀ ਸੀਗਾ ਮੈਂ ਜਾਈ ਜਾਣਾ ਉਧਰ ਨੂੰ ਮੈਂ ਹਲੇ ਪਤਾ ਕਰਨਾ ਜਾ ਕੇ ਲਿਹਾਣੇ ਪਾਸੇ ਵੀ ਕੀ ਹੋਇਆ ਕੀ ਗੱਲਬਾਤ ਆ ਕਾਹਦਾ ਪਰਚਾ ਕਿਵੇਂ ਦਿੱਤਾ ਕਿਹਦੀ ਦਰਖਾਸਤ ਆ ਐ ਨਹੀਂ ਪਤਾ ਇਹ ਹੋ ਸਕਦਾ ਤੇ 6 ਮਹੀਨੇ ਅੰਦਰ ਲਿਬਾਉਣ ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਚੱਲ ਪੇ ਅੱਜ ਭਾਨਾ ਫੜ ਲਿਆ ਕੱਲ ਨੂੰ ਕਿ ਮੇਰਾ ਹੋਰ ਸਾਥੀ ਫੜ ਲੈਣਗੇ ਉਸ ਤੋਂ ਬਾਅਦ ਮੈਨੂੰ ਫੜ ਕੇ ਅੰਦਰ ਦੇ ਦੇਣਗੇ ਤੁਸੀਂ ਬੈਠੇ ਆਮਨਾ ਘਰੇ ਰਜਾਈਆਂ 'ਚ ਬੈਠੇ ਟੌਰਣਾ ਬੈਠੇ ਜੋ ਵੀ ਕੋਈ ਗੱਲ ਨਹੀਂ ਬਾਈ ਠੀਕ ਆ ਫੇਸਬੁਕ ਤੇ ਮਾੜੀ ਜਿਹੀ ਕੋਈ ਗੱਲ ਹੋਵੇ ਹੱਕ ਚ ਲੈ ਕੇ ਆਪਣੀ ਜ਼ਿੰਮੇਵਾਰੀ ਨਿਭਾ ਕੇ ਪਾਸੇ ਹਟ ਜਿਓ ਅਸੀਂ ਪੰਜਾਬ ਦੇ ਲੋਕ ਆਪਣਾ ਫਰਜ਼ ਸਮਝ ਕੇ ਤੁਰੇ ਹੋਇਆ ਬਾਈ ਇਸ ਮਿੱਟੀ ਦੀ ਖਾਤਰ ਆਪਣੀ ਕੌਮ ਦੀ ਖਾਤਰ ਆਪਣੇ ਲੋਕਾਂ ਦੀ ਖਾਤਰ ਦਿਨ ਰਾਤ ਉਹ ਇਹ ਰਾਤ ਪੈਂਦੀ ਉੱਥੇ ਕੱਢਦੇ ਆਂ ਕੌਣ ਛੱਡਦਾ ਬਾਈ ਕਰ ਅਸੀਂ ਆਸਾਨ ਨਹੀਂ ਕਰਦੇ ਕਿਸੇ ਤੇ ਆਪਣਾ ਫਰਜ਼ ਨਿਭਾ ਰਹੇ ਆਂ ਪਰ ਸਾਥ ਤਾਂ ਦਿਓ ਯਾਰ ਖੜੋ ਤਾਂ ਸਹੀ ਨਾਲ ਯਾਰ ਕਿ ਐਡਾ ਧੱਕਾ ਯਾਰ ਦੇਖਿਆ 2 ਸਾਲ ਦੀ ਸਰਕਾਰ ਦੇ ਵਿੱਚ ਕਿਸੇ ਏਜੰਟ ਦੇ ਪਰਚਾ ਦਰਜ ਹੋਇਆ ਵੀ ਹਾਂ ਐਡਾ ਵੱਡਾ ਦੇਖਿਆ ਕਦੇ ਕੋਈ ਇਹ ਕਿੰਨੇ ਲੋਕ ਵਿਚਾਰੇ ਬਿਲਕਦੇ ਆ ਕਿਸੇ ਦੀਆਂ ਜ਼ਮੀਨਾਂ ਵੇਚ ਗਈਆਂ ਗਹਿਣੇ ਵੇਹ ਹੋ ਗਈਆਂ ਕਿਸੇ ਨੇ ਘਰ-ਬਾਰ ਵੇਚ ਕੇ ਏਜੰਟਾਂ ਨੂੰ ਪੈਸੇ ਭਰੇ ਆ ਤੇ ਕੀ ਹਾਲਾਤ ਆ ਲੋਕਾਂ ਦੇ ਕਿਵੇਂ ਚੱਕਰ ਮਾਰ ਮਾਰਦਾ ਥੱਕੇ ਮਾਰਦਾ ਜਾ ਕੇ ਜਲੀਲ ਕਰਦੇ ਏਜੰਟ ਬੈਠ ਕੇ ਦਸਤਾਨੇ ਵਿੱਚ ਅੱਜ ਭਾਨਾ ਏਜੰਟਾਂ ਤੋਂ ਪੈਸੇ ਕਢਾਉਂਦਾ ਸੀ ਲੋਕਾਂ ਦੇ ਭਾਨਾ ਚੱਕ ਕੇ ਅੰਦਰ ਬੰਦ ਕਰਤਾ ਕੱਲ ਨੂੰ ਥੋੜੀ ਆਵਾਜ਼ ਬੁਲੰਦ ਕਰਨ ਕਰੂਗਾ ਕੱਲ ਨੂੰ ਦੱਸ ਦਿਆਂ ਬਾਈ ਸਾਰੀ ਗੱਲਬਾਤ ਵੀ ਕਿੱਥੇ ਕੀ ਹੋਇਆ ਭਾਨਾ ਕਿਉਂ ਫੜਿਆ ਗਿਆ ਹੁਣ ਇੰਨੀ ਗੱਲ ਸਮਝ ਆਈ ਏ ਸਾਨੂੰ ਪਰ ਜੋ ਇਹ ਸਰਕਾਰ ਬੁਚੜਪਣੇ ਦੇ ਉੱਤਰੀ ਹੋਈ ਆ ਜੋ ਧੱਕੇਸ਼ਾਹੀ ਤੇ ਉੱਤਰੀ ਹੋਈ ਆ ਹਰ ਇੱਕ ਬੰਦੇ ਦੇ ਨਾਲ ਇਹ ਧੱਕਾ ਕਰ ਰਹੇ ਨੇ ਕਿਸੇ ਬੰਦੇ ਨੂੰ ਬੋਲਣ ਨਹੀਂ ਦੇ ਰਹੇ ਕੱਲਾ ਕੱਲਾ ਨਖੇੜ ਕੇ ਪੰਜਾਬ ਦੇ ਲੋਕੋ ਬਹੁਤ ਾਰੀ ਮੈਂ ਗੱਲ ਸੁਣਾਉਣਾ ਹੁੰਦਾ ਧਿਆਨ ਨਾਲ ਸੁਣ ਲਿਓ ਮੈਂ ਇਹ ਆਉਂ ਤੌਰ ਤੇ ਸਟੇਜਾਂ ਦੇ ਵੀ ਸੁਣਾਉਣਾ ਤੇ ਤੁਹਾਨੂੰ ਮੈਂ ਐ ਵੀ ਸੁਣਾਉਂਦਾ ਰਹਿਣਾ ਇਹ ਵਾਰੀ ਸਭ ਦੀ ਆਉਣੀ ਆ ਬਾਈ ਜਿਵੇਂ ਹਿਟਲਰ ਜਦੋਂ ਜਹੂਦੀਆਂ ਤੇ ਕਹਿੰਦੇ ਜ਼ੁਲਮ ਕਰ ਰਿਹਾ ਸੀ ਨਾ ਉਸ ਵੇਲੇ ਦੇ ਕਿਸੇ ਕਵੀ ਨੇ ਗੱਲ ਕਹੀ ਸੀ ਕਿ ਪਹਿਲਾਂ ਮੇਰੇ ਸ਼ਹਿਰ ਨੂੰ ਮਾਰਨ ਆਏ ਮੇਰੇ ਦੇਸ਼ ਨੂੰ ਮਾਰਨ ਆਏ ਮੈਂ ਚੁੱਪ ਕਰ ਗਿਆ ਫਿਰ ਮੇਰੇ ਸ਼ਹਿਰ ਨੂੰ ਮਾਰਿਆ ਮੇਰੇ ਪਿੰਡ ਨੂੰ ਮਾਰਿਆ ਮੈਂ ਚੁੱਪ ਰਹਾ ਇੱਕ ਦਿਨ ਮੇਰੇ ਗਵਾਂਢੀ ਨੂੰ ਮੇਰੀ ਅੱਖਾਂ ਸਾਹਮਣੇ ਕੱਢ ਕੇ ਗੋਲੀ ਮਾਰਤੀ ਮੈਂ ਕੁੰਡਾ ਲਾ ਲਿਆ ਵੀ ਆਪਣੀ ਕਿਹੜਾ ਵਾਰੀ ਆਉਣੀ ਆਪਾਂ ਨੂੰ ਕੀ ਆਪਾਂ ਕੀ ਲੈਣਾ ਅਗਲੀ ਸਵੇਰ ਕਹਿੰਦਾ ਮੈਨੂੰ ਕੱਢ ਲਿਆ ਮੈਨੂੰ ਲਜਾਣ ਲੱਗੇ ਮਾਰਨ ਖਾਤਰ ਕਹਿੰਦਾ ਮੈਂ ਦੇਖਿਆ ਉਸ ਦਿਨ ਮੇਰੀ ਖਾਤਰ ਬੋਲਣ ਵਾਲਾ ਖੜਨ ਵਾਲਾ ਲੜਨ ਵਾਲਾ ਕੋਈ ਬਚਿਆ ਨਹੀਂ ਸੀ ਬਾਈ ਮਤਪ੍ਰੇਖਾ ਪਾਲਿਓ ਬਾਈ ਮਨਾਂ ਦੇ ਵਿੱਚ ਮਤਪ੍ਰੇਖਾ ਪਾਲਿਓ ਕਿ ਅੱਜ ਅਸੀਂ ਜੇ ਐਂ ਬੈਠੇ ਰਹੇ ਨਾ ਆਪਣੇ ਬੋਲ ਜਿਹੜੇ ਬੋਲਦੇ ਸਾਡੇ ਬੰਦੇ ਨੇ ਸਾਡੇ ਹੱਕਾਂ ਦੀ ਗੱਲ ਕਰਦੇ ਆਨ ਸਾਫ ਦੀ ਗੱਲ ਕਰਦੇ ਆ ਧੱਕੇ ਦੇ ਖਿਲਾਫ ਜ਼ੁਲਮ ਦੇ ਖਿਲਾਫ ਲੜਦੇ ਆ ਉਹਨਾਂ ਨਾਲ ਨਾ ਖੜੇ ਬਾਈ ਤਾਂ ਯਾਦ ਰੱਖਿਓ ਕਿਸੇ ਨੇ ਸਾਨੂੰ ਕੱਲ ਨੂੰ ਇੱਕ ਵੀ ਬੰਦਾ ਇੱਥੇ ਇਹਨਾਂ ਨੇ ਆਵਾਜ਼ ਬੁਲੰਦ ਕਰਨ ਵਾਲਾ ਸਾਰੇ ਬੰਦੇ ਚੁਣ-ਚੁਣ ਕੇ ਪਹਿਲਾਂ ਉਹਨਾਂ ਨੂੰ ਇਹ ਮਰਵਾਉਣਗੇ ਚਾਹੇ ਜਿੱਲਾ ਸੱਟਣਗੇ ਫਿਰ ਆਮ ਲੋਕਾਂ ਦਾ ਜੋ ਇੱਕ ਚੂੰਬਰ ਕੱਢਣਗੇ ਜੋ ਲੋਕਾਂ ਦਾ ਕਰਨਗੇ ਤੂੰ ਸੋਚਿਆ ਨਹੀਂ ਹੋਣਾ ਬਾਈ ਸੋ ਦੱਸ ਦਿਆਂ ਬਾਈ ਕੱਲ ਨੂੰ ਰਹਿ ਕਰਕੇ ਸਾਰੇ ਬੰਦਿਆਂ ਨਾਲ ਆਪਣਿਆਂ ਨੂੰ ਵੀ ਅਗਲਾ ਕੀ ਕਰਨਾ ਹੈ ਅਗਲਾ ਕਦਮ ਕੀ ਚੱਕਣਾ ਹੈ ਜੇ ਬਾਕੀ ਇੰਨੀ ਅਪੀਲ ਕਰੂੰਗਾ ਇਹ ਹੈਗਾ ਅੰਦਰ ਕੋਈ ਦਰਦ ਜਾਂ ਮੜਾ ਮੋਟਾ ਹੈ ਸਾਨੂੰ ਲੱਗਦਾ ਵੀ ਇਹ ਸਾਨੂੰ ਆਪਣੇ ਬੰਦਿਆਂ ਨਾਲ ਖੜਨਾ ਚਾਹੀਦਾ ਪਰ ਜਿੱਥੋਂ ਦਾ ਬਈ ਸਨੇਹਾ ਦੇਵਾਂਗੇ ਉਥੇ ਪਹੁੰਚ ਜਿਓ ਬਾਈ ਕੱਲੀਆਂ ਗੱਲਾਂ ਕੱਲੀਆਂ ਟਿੱਪਣੀਆਂ ਜਨਾ ਮੈਂ ਫੇਰ ਕਹਿਣਾ ਸਾਡੀ ਯਾਤਰਾ ਨੂੰ ਇਹਨਾਂ ਨੇ ਖੜਲ ਪਾਉਣ ਲਈ ਯਾਤਰਾ ਰੋਕਣ ਲਈ ਕੰਬੇ ਪਿਆ ਉਦ ਦੇ ਜਿਹਦੇ ਤੁਰੇ ਹੋਏ ਆ ਕਿਉਂਕਿ ਬਹੁਤ ਚੰਗਾ ਹੰਗਾਰਾ ਲੋਕਾਂ ਦਾ ਮਿਲ ਰਿਹਾ ਜਿਹੜੇ ਪਿੰਡ ਦੀ ਵੀ ਜਾਣਦੇ ਆ ਵੱਡੀ ਗਿਣਤੀ ਦੇ ਵਿੱਚ ਲੋਕ ਸੁਣਦੇ ਵੀ ਆ ਕੇ ਤੇ ਵੱਡੀ ਗਿਣਤੀ ਦੇ ਵਿੱਚ ਸਾਡੀ ਪੰਜਾਬੀ ਮਾਂ ਬੋਲੀ ਸਤਕਾਰ ਜਥੇਬੰਦੀ ਦੇ ਮੈਂਬਰ ਵੀ ਬਣ ਰਹੇ ਆ ਸਮਝ ਵੀ ਰਹੇ ਆ ਲੋਕ ਗੱਲ ਨੂੰ ਉਹ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ ਗੱਲ ਐਸੇ ਕਰਕੇ ਸਾਡੀ ਯਾਤਰਾ ਦਾ ਇਹਨਾਂ ਨੇ ਉਹ ਡੀਲ ਕਰਨ ਦੀ ਖਾਤਰ ਉਹ ਸਾਡੀ ਯਾਤਰਾ ਦੇ ਵਿੱਚ ਇਹਨਾਂ ਨੇ ਕਿਸ ਤਰੀਕੇ ਨਾਲ ਵੀ ਕੋਈ ਨਾ ਕੋਈ ਇਹ ਚ ਰੰਗ ਚ ਭੰਗ ਪਾਉਣ ਵਾਲੀ ਗੱਲ ਆ ਵੀ ਰੋਕਿਆ ਜਾਵੇ ਬੰਦੇ ਫੜ ਹੋਵੇ ਉਧਰ ਧਿਆਨ ਦੇਣਗੇ ਪਿੰਡਾਂ ਜਾਣ ਹਟਣਗੇ ਹੁਣ ਜਿਹੜੇ ਹੀ ਪਿੰਡਾਂ ਜਾਣਾ ਸੀ ਸਾਡਾ ਧਿਆਨ ਇਧਰ ਨੂੰ ਹੋ ਜਾਣਾ ਵੀ ਭਾਂਦੇ ਨੂੰ ਕਿਵੇਂ ਛਡਾਉਣਾ ਫਿਰ ਹੋਰ ਕਿਹਨੂੰ ਫੜ ਲੈਣਗੇ ਇਹਨੇ ਮੈਨੂੰ ਫੜ ਲੈਣਗੇ ਚਲੋ ਬਸ ਆਪਾਂ ਠੀਕਾਂ ਕਰੇ ਬੈਠੇ ਆ ਸੋਚੋ ਬਾਈ ਅਕਲ ਨੂੰ ਹੱਥ ਮਾਰੋ ਪੰਜਾਬ ਦੇ ਲੋਕਾਂ ਅਕਲ ਨੂੰ ਹੱਥ ਮਾਰੋ ਏ ਐਨੇ ਤਾਂ ਅਸੀਂ ਕਦੇ ਇਸ ਤਰੀਕੇ ਨਾਲ ਤਾਂ ਅਸੀਂ ਹੋਏ ਹੀ ਨਹੀਂ ਕਦੇ ਯਾਰ ਅੱਜ ਤੱਕ ਕਦੇ ਯਾਰ ਕਿ ਸਾਡੇ ਦੂਜੇ ਤੇ ਵੀ ਤੀਜੇ ਤੇ ਵੀ ਕਿਸੇ ਕੋਈ ਜ਼ੁਲਮ ਹੁੰਦਾ ਸੀ ਨਾ ਬਾਈ ਅਸੀਂ ਹੱਕਾਏ ਖੜ ਜਾਂਦੇ ਸੀ ਵੀ ਆ ਜਾ ਯਾਰ ਤੇਰੇ ਤੇ ਜ਼ੁਲਮ ਨਹੀਂ ਹੋਣ ਦੇਣਾ ਜੋ ਗੋਲੀ ਆਊ ਪਹਿਲਾਂ ਸਾਡੇ ਤੇ ਆਊ ਜੋ ਪਾਸ ਜਰਸਾ ਉਪਰ ਸਾਡੇ ਗੱਲ ਚਾਉ ਆ ਸਾਡੇ ਆਪ ਦੇ ਨਾਲ ਕੀ ਹੋਈ ਅੰਦਰ ਅਸੀਂ ਕਿੱਥੇ ਕੱਢਦੇ ਆ ਯਾਰ